ਜਿਸ ਵਿੱਚ ਖਾਸ ਤੌਰ ਤੇ ਸਾਡੇ ਵੱਲੋਂ ਇਲੈਕਸ਼ਨਾਂ ਦੇ ਮੱਦੇਨਜ਼ਰ ਕਿਸੇ ਵੀ ਤਰੀਕੇ ਨਾਲ ਕੋਈ ਇਲੀਗਲ ਵੈਪਨਸ ਜਾਂ ਫਿਰ ਇਲੀਗਲ ਤੌਰ ਤੇ ਕੋਈ ਨਸ਼ਿਆਂ ਦੀ ਸਪਲਾਈ ਜਾਂ ਫਿਰ ਇਲੀਗਲ ਦਾਰੂ, ਇਹਨਾਂ ਤਿੰਨਾਂ ਦੀ ਸੀਜ਼ਰ ਵਾਸਤੇ, ਇਹੋ ਜਿਹਾ ਇਲੀਗਲ ਕੰਮ ਕੋਈ ਨਾ ਹੋਵੇ, ਇਸ ਵਾਸਤੇ ਪੁਲਿਸ ਤੈਨਾਤ ਕੀਤੀ ਗਈ ਹੈ, ਤਾਂ ਕਿ ਅਸੀਂ ਹਰ ਤਰੀਕੇ ਨਾਲ ਇੱਕ ਪੀਸਫੁਲ ਇਲੈਕਸ਼ਨ ਤੇ ਲਾਅ ਐਂਡ ਆਰਡਰ ਦੀ ਜੋ ਸਥਿਤੀ ਆ, ਜੋ ਪੀਸਫੁਲ ਸਥਿਤੀ ਆ, ਉਸ ਨੂੰ ਮੇਨਟੇਨ ਕੀਤਾ ਜਾ ਸਕੇ। AMRITSAR ਦੇ ਵਿੱਚ ਜੋ ਸੀਆਰਪੀਐਫ ਦੀ ਇੱਕ ਕੰਪਨੀ ਆਈ ਹੈ ਜੀ, ਇਸ ਕੰਪਨੀ ਦੇ ਤਹਿਤ ਸਾਨੂੰ ਹਰ ਥਾਣੇ ਨੂੰ ਹਾਫ ਹਾਫ ਸੈਕਸ਼ਨ, ਮਤਲਬ ਚਾਰ ਮੁਲਾਜ਼ਮ ਸੀਆਰਪੀਐਫ ਦੇ ਮਿਲੇ ਹੋਏ ਨੇ, ਜੋ ਕਿ ਸਵੇਰ 9 ਤੋਂ 1 ਤੇ ਸ਼ਾਮ ਨੂੰ 6 ਤੋਂ 10 ਦੋ ਸ਼ਿਫਟਾਂ ਦੇ ਰਾਹੀਂ ਤਾਇਨਾਤ ਨੇ। ਤੇ ਇਹ ਜੋ crime ਦੇ ਬਿਲਕੁਲ ਮੇਨ ਹੌਟ ਸਪੌਟਸ ਨੇ ਜਾਂ crime ਦਾ ਜੋ ਜ਼ਿਆਦਾ ਟਾਈਮ ਹੁੰਦਾ, ਜਿਸ ਟਾਈਮ ਤੇ crime ਹੁੰਦਾ ਵਾ, ਉਸ ਤੋਂ ਉਹਨਾਂ ਦੀ ਤਾਇਨਾਤੀ ਕੀਤੀ ਗਈ ਹੈ।
ਫਲੈਗ ਮਾਰਚ ਕੱਢਿਆ ਜਾ ਰਿਹਾ ਹੈ,
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਜੋ ਜਨਰਲ ਇਲੈਕਸ਼ਨਸ 2024 ਦੇ ਮੱਦੇਨਜ਼ਰ ਪੂਰੇ AMRITSAR ਦੇ ਵਿੱਚ ਚੌਕਸੀ ਵਧਾਈ ਗਈ ਹੈ, ਜਿਸ ਦੇ ਤਹਿਤ ਮਾਨਯੋਗ ਕਮਿਸ਼ਨਰ police AMRITSAR ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ ਵੱਲੋਂ ਪੰਜਾਬ ਪੁਲਿਸ ਦੇ ਤੇ ਇਸ ਦੇ ਨਾਲ ਪੈਰਾਮਿਲਟਰੀ ਫੋਰਸਿਸ ਦੇ ਹਾਫ ਹਾਫ ਸੈਕਸ਼ਨ ਦੇ ਨਾਕਾ ਲਗਾਏ ਗਏ ਨੇ, ਜਿਸ ਦੇ ਤਹਿਤ ਅੱਜ ਅਸੀਂ AMRITSAR ਕਮਿਸ਼ਨਰ ਦੇ ਥਾਣਾ ਰਣਜੀਤ ਐਵਨਿਊ ਵਿਖੇ ਸਟਾਰਬਕਸ ਤੇ ਇੱਕ ਨਾਕਾਬੰਦੀ ਕੀਤੀ ਹੈ, ਜਿਸ ਵਿੱਚ ਪੈਰਾਮਿਲਟਰੀ ਫੋਰਸਿਸ ਦੇ ਚਾਰ ਜਵਾਨ ਤੇ ਚਾਰ ਜਵਾਨ ਰਣਜੀਤ ਐਵਨਿਊ ਥਾਣੇ ਤੋਂ ਇੱਥੇ ਪਾਬੰਦ ਕੀਤੇ ਗਏ ਨੇ, ਜਿਸ ਵਿੱਚ ਖਾਸ ਤੌਰ ਤੇ ਸਾਡੇ ਵੱਲੋਂ ਇਲੈਕਸ਼ਨਾਂ ਦੇ ਮੱਦੇਨਜ਼ਰ ਕਿਸੇ ਵੀ ਤਰੀਕੇ ਨਾਲ ਕੋਈ ਇਲੀਗਲ ਵੈਪਨਸ ਜਾਂ ਫਿਰ ਇਲੀਗਲ ਤੌਰ ਤੇ ਕੋਈ ਨਸ਼ਿਆਂ ਦੀ ਸਪਲਾਈ ਜਾਂ ਫਿਰ ਇਲੀਗਲ ਦਾਰੂ, ਇਹਨਾਂ ਤਿੰਨਾਂ ਦੀ ਸੀਜ਼ਰ ਵਾਸਤੇ, ਇਹੋ ਜਿਹਾ ਇਲੀਗਲ ਕੰਮ ਕੋਈ ਨਾ ਹੋਵੇ, ਇਸ ਵਾਸਤੇ ਪੁਲਿਸ ਤੈਨਾਤ ਕੀਤੀ ਗਈ ਹੈ। ਇਸ ਤੋਂ ਇਲਾਵਾ ਮਾਡਰਨ ਟੈਕਨੀਕ ਦੇ ਤਹਿਤ ਅਸੀਂ ਇੱਥੇ ਸਨਿਫਰ ਡੌਗ ਵੀ ਲੈ ਕੇ ਆਏ ਹਾਂ। ਸਨਿਫਰ ਡੌਗ ਦੇ ਨਾਲ, ਜੋ ਕਿ ਐਕਸਪਰਟ ਹੁੰਦੇ ਨੇ ਕਿਸੇ ਲਾਇਸੈਂਸ ਵੈਪਨ ਨੂੰ ਆਇਡੈਂਟੀਫਾਈ ਕਰਨ ਦੇ ਵਿੱਚ ਜਾਂ ਕਿਸੇ ਨਸ਼ੇ ਨੂੰ ਗੱਡੀ ਦੇ ਵਿੱਚੋਂ ਸਰਚ ਕਰਨ ਦੇ ਵਿੱਚ, ਉਹ ਡੌਗਸ ਨੂੰ ਵੀ ਲੈ ਕੇ ਆਇਆ ਗਿਆ ਵਾ, ਤਾਂ ਕਿ ਅਸੀਂ ਹਰ ਤਰੀਕੇ ਨਾਲ ਇੱਕ ਪੀਸਫੁਲ ਇਲੈਕਸ਼ਨ ਤੇ ਲਾਅ ਐਂਡ ਆਰਡਰ ਦੀ ਜੋ ਸਥਿਤੀ ਆ, ਜੋ ਪੀਸਫੁਲ ਸਥਿਤੀ ਆ, ਉਸ ਨੂੰ ਮੇਨਟੇਨ ਕੀਤਾ ਜਾ ਸਕੇ।
ਫਲੈਗ ਮਾਰਚ ਕੱਢਿਆ ਉਹਨਾਂ ਦੀ ਮਦਦ ਜਾ ਰਹੀ ਹੈ।
ਬਿਲਕੁਲ ਜੀ, ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਹੋ ਕਿ ਇੱਥੇ ਸਟਾਰਬਕਸ ਚੌਂਕ ਦੇ ਵਿੱਚ ਵੀ ਜੋ ਸਮਾਰਟ ਸਿਟੀ ਦੇ ਤਹਿਤ ICCC project ਆ, ਉਸ ਦੇ ਕੈਮਰਾਜ਼ ਲਗਾਏ ਗਏ ਨੇ। ਇਸ ਕੈਮਰਾਜ਼ ਦੀ ਖਾਸੀਅਤ ਇਹ ਹੈ ਕਿ ਇਹਨਾਂ ਕੈਮਰਾਜ਼ ਦੇ ਨਾਲ ਕਲੀਅਰ ਤੁਸੀਂ ਕਿਸੇ ਵੀ ਵਹੀਕਲ ਦੀ ਨੰਬਰ ਪਲੇਟ ਤੱਕ ਵੀ ਪੜ੍ਹ ਸਕਦੇ ਹੋ। ਸੋ ਅਗਰ ਕੋਈ ਵੀ ਵਹੀਕਲ ਜਾਂ ਕੋਈ ਸ਼ੱਕੀ ਪੁਰਸ਼ crime ਕਰਕੇ ਭੱਜਣ ਦੀ ਫਰਾਕ ਵਿੱਚ ਕੋਸ਼ਿਸ਼ ਕਰਦਾ ਵਾ, ਤਾਂ ਇਹ ਪੂਰਨ ਤੌਰ ਤੇ ਬਿਲਕੁਲ ਰੋਡਸ ਨੂੰ ਕਵਰ ਕਰਦੇ ਨੇ। ਸੋ ਕ੍ਰਿਮੀਨਲ ਨੂੰ ਫੜਨ ਦੇ ਵਿੱਚ ਬੜੀ ਆਸਾਨੀ ਹੁੰਦੀ ਹੈ। ਸੋ ਇਸ ਪ੍ਰੋਜੈਕਟ ਦੇ ਤਹਿਤ ਸਾਡੇ ਮੁਲਾਜ਼ਮ 24 ਘੰਟੇ ਕਾਰਪੋਰੇਸ਼ਨ ਦੀ ਬਿਲਡਿੰਗ ਵਿੱਚ ਤੈਨਾਤ ਹਨ, ਜੋ ਕਿ ਪੂਰੇ ਸ਼ਹਿਰ ਦੇ ਵਿੱਚ ਨਜ਼ਰ ਰੱਖੇ ਹੋਏ ਆ। ਅਗਰ ਉਹਨਾਂ ਨੂੰ ਕੋਈ ਵੀ ਇਹੋ ਜਿਹੀ ਕੋਈ ਸਸਪੀਸ਼ੀਅਸ ਐਕਟੀਵਿਟੀ ਸਾਹਮਣੇ ਨਜ਼ਰ ਆਉਂਦੀ ਹੈ, ਤਾਂ ਤੁਰੰਤ ਪੁਲਿਸ ਹਰਕਤ ਵਿੱਚ ਆਉਂਦੀ ਹੈ ਤੇ ਕੰਟਰੋਲ ਰੂਮ ਤੇ ਪੀਸੀਆਰ ਦੇ ਰਾਹੀਂ ਨੋਟ ਕਰਵਾ ਕੇ ਉਸ ਐਕਟੀਵਿਟੀ ਨੂੰ ਰੋਕਿਆ ਜਾਂਦਾ ਹੈ।
ਕਿੰਨੀਆਂ ਏਜੰਸੀਆਂ AMRITSAR ਵਿੱਚ?
AMRITSAR ਦੇ ਵਿੱਚ ਜੋ ਸੀਆਰਪੀਐਫ ਦੀ ਇੱਕ ਕੰਪਨੀ ਆਈ ਹੈ ਜੀ, ਇਸ ਕੰਪਨੀ ਦੇ ਤਹਿਤ ਸਾਨੂੰ ਹਰ ਥਾਣੇ ਨੂੰ ਹਾਫ ਹਾਫ ਸੈਕਸ਼ਨ, ਮਤਲਬ ਚਾਰ ਮੁਲਾਜ਼ਮ ਸੀਆਰਪੀਐਫ ਦੇ ਮਿਲੇ ਹੋਏ ਨੇ, ਜੋ ਕਿ ਸਵੇਰ 9 ਤੋਂ 1 ਤੇ ਸ਼ਾਮ ਨੂੰ 6 ਤੋਂ 10 ਦੋ ਸ਼ਿਫਟਾਂ ਦੇ ਰਾਹੀਂ ਤਾਇਨਾਤ ਨੇ। ਤੇ ਇਹ ਜੋ crime ਦੇ ਬਿਲਕੁਲ ਮੇਨ ਹੌਟਸਪੌਟਸ ਨੇ ਜਾਂ crime ਦਾ ਜੋ ਜ਼ਿਆਦਾ ਟਾਈਮ ਹੁੰਦਾ, ਜਿਸ ਟਾਈਮ ਤੇ crime ਹੁੰਦਾ ਵਾ, ਉਸ ਤੋਂ ਉਹਨਾਂ ਦੀ ਤਾਇਨਾਤੀ ਕੀਤੀ ਗਈ ਹੈ।
ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗੇ ਕਿ ਜਿਵੇਂ ਕਿ ਲੋਕ ਸਭਾ ਇਲੈਕਸ਼ਨਸ ਪੂਰੇ ਦੇਸ਼ ਵਿੱਚ ਜ਼ੋਰ ਨਾਲ ਚੱਲ ਰਹੇ ਨੇ ਤੇ ਇਲੈਕਸ਼ਨ ਕਮਿਸ਼ਨ ਜਾਂ ਜਿਹੜੇ ਉਹਨਾਂ ਦੇ ਅਬਜ਼ਰਵਰਸ ਅਪਾਇੰਟ ਕੀਤੇ ਗਏ ਨੇ, ਉਹ ਬਹੁਤ ਜ਼ਿਆਦਾ ਸਖਤ ਨੇ, ਜਿਸ ਕਰਕੇ ਜੋ ਵੀ ਇਲੈਕਸ਼ਨ ਕਮਿਸ਼ਨ ਵੱਲੋਂ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ, ਜੋ ਕਿ ਅਲੱਗ-ਅਲੱਗ ਟਾਈਮ ਤੇ ਮਾਨਯੋਗ ਡੀਸੀ ਸਾਹਿਬ, ਮਾਨਯੋਗ ਕਮਿਸ਼ਨਰ ਆਫ police AMRITSAR, ਉਹਨਾਂ ਵੱਲੋਂ ਵੀ ਲੋਕਾਂ ਨੂੰ ਪਾਸ ਕੀਤੀਆਂ ਜਾਂਦੀਆਂ ਨੇ। ਉਹਨਾਂ ਹਦਾਇਤਾਂ 'ਚ ਖਾਸ ਤੌਰ ਤੇ ਕੋਈ ਵੀ ਇਲੀਗਲ, ਤੁਸੀਂ ਕਿਸੇ ਵੀ crime ਦੇ ਵਿੱਚ ਲਿਪਤ ਨਾ ਹੋਵੋ। ਇਲੀਗਲ ਜਿਵੇਂ ਕੋਈ ਦਾਰੂ, ਵੈਪਨ, ਨਸ਼ਾ, ਆਪਣੇ ਵੈਪਨ ਸਮੇਂ ਸਿਰ ਜਮ੍ਹਾਂ ਕਰਾਓ। ਖਾਸ ਤੌਰ ਤੇ ਇਹਨਾਂ ਹਦਾਇਤਾਂ ਦਾ ਸਾਰੇ ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ ਵਾ। ਤੇ ਅਗਰ ਤੁਹਾਨੂੰ ਕੋਈ ਵੀ ਸਸਪੀਸ਼ੀਅਸ ਐਕਟੀਵਿਟੀ ਕਿਤੇ ਵੀ ਨਜ਼ਰ ਆਉਂਦੀ ਹੈ, ਕੋਈ ਇਹੋ ਜਿਹਾ ਆਬਜੈਕਟ ਨਜ਼ਰ ਆਉਂਦਾ ਵਾ ਜਾਂ ਕੋਈ ਵੀ ਬੰਦਾ ਮਾਡਲ ਕੋਡ ਆਫ ਕੰਡਕਟ ਨੂੰ ਤੋੜਦਾ ਵਾ, ਤਾਂ ਤੁਰੰਤ ਇਸ ਚੀਜ਼ ਨੂੰ 112 ਤੇ police ਨੂੰ ਕਾਲ ਕਰਕੇ ਦੱਸੋ ਜਾਂ ਕੰਸਰਨਡ ਐਸਐਚਓ, ਏਸੀਪੀ ਨੂੰ ਕਾਲ ਕਰਕੇ ਦੱਸੋ, ਤਾਂ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਰੋਕ ਸਕੀਏ ਤੇ ਇੱਕ ਜੋ ਟਰਾਂਸਪੇਰੈਂਟ ਤੇ ਫੇਅਰ ਇਲੈਕਸ਼ਨਸ ਜੋ ਅਸੀਂ ਸਾਰੇ ਕਰਾਉਣ ਲਈ ਇੱਥੇ ਨਿਯੁਕਤ ਕੀਤੇ ਗਏ ਆ, ਆਪਾਂ ਉਸ ਚੀਜ਼ ਨੂੰ ਇਨਸ਼ੋਰ ਕਰ ਸਕੀਏ।